ਮੀਡੀਆ ਖਲੋਤਾ ਵਾ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀਆਂ? ਇੱਥੇ ਬਹਿ ਜਾ।
ਮੈਂ ਬਹਿਣਾ ਨਹੀਂ, ਮੈਨੂੰ ਉਹ ਬੰਦਾ ਇੱਥੇ ਵਕਤ ਚਾਹੀਦਾ। ਇਹਨਾਂ ਕਿਉਂ ਨਹੀਂ ਪਰਚਾ ਕੱਟਿਆ? ਇਹਨਾਂ ਬੰਦਾ ਬਾਹਰ ਕਿੱਦਾਂ ਭੇਜਿਆ ਉਹ ਬੰਦਾ? ਮੈਨੂੰ ਉਹ ਬੰਦਾ ਹਾਜ਼ਰ ਚਾਹੀਦਾ ਇੱਥੇ। ਤੇਰੀ ਐਸਐਸਪੀ ਨੇ ਕੋਈ ਸੁਣਵਾਈ ਨਹੀਂ ਕੀਤੀ। ਹੁਣ ਭਗਵੰਤ ਮਾਨ ਦੱਸੇ, ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਪਰਚਾ ਬਣਦਾ?
ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਇਹਨਾਂ ਨੂੰ ਪੁੱਛਿਆ ਜਾਵੇ ਕਿਉਂ ਨਹੀਂ ਪਰਚਾ ਬਣਦਾ, ਕਿਉਂ ਨਹੀਂ ਪਰਚਾ ਬਣਦਾ? ਦੂਸਰੀ ਮੈਰਿਜ ਕਰਾਈ ਤਾਂ 495 ਦਾ ਖਰਚ ਪਰਚਾ ਬਣਦਾ। ਉਹਦੀ ਵਾਈਫ ਦੂਜੀ ਕਰੇ, ਉਹਨੂੰ ਵੀ ਬਿਨਾਂ ਦੱਸਿਆ ਵਿਆਹ ਕਰਾਇਆ, ਉਹ ਕਹਿੰਦਾ 495 ਦਾ ਖਰਚਾ ਬਣਦਾ। ਕਿਉਂ ਨਹੀਂ ਪਰਚਾ ਕੱਟ ਸਕੇ? ਇਹਨਾਂ ਦੀ ਕੀ ਮਜਬੂਰੀ? ਤੇ ਆਹ ਪੈਸੇ ਖਾ ਲਏ ਇਹਨਾਂ, ਪੈਸੇ ਖਾ ਲਏ ਉਹਨਾਂ, ਇਹਨਾਂ ਪੈਸੇ ਖਾ ਕੇ ਏਦਾਂ ਕਰ ਦਿੱਤੀ। ਮੈਂ ਕਿੱਥੇ ਜਾਵਾਂ? ਮੈਨੂੰ ਸਰ ਦੱਸ ਦਿਓ, ਮੈਂ ਕਿੱਥੇ ਜਾਵਾਂ? ਮੇਰੀ ਸੁਣਵਾਈ ਨਹੀਂ ਹੋਣ ਡਈ। ਐਸਐਸਪੀ ਨੇ ਮੈਡਮ ਕੋਲ ਵੀ ਫੇਸ ਦਿੱਤੀ, ਦਰਖਾਸਤ ਦਿੱਤੀ, ਪੇਸ਼ ਹੋਈ ਮੈਂ ਸ਼ਨੀਵਾਰ ਦੀ। ਕੱਲ ਦੀ ਫਲਾਈਟ ਉਹਨੇ ਫੇਰ ਨਿਕਲ ਜਾਣਾ, ਮੈਂ ਕਿਹਨੂੰ ਪੁੱਛੂੰ? ਕਹਿੰਦਾ ਜ਼ਿੰਮੇਵਾਰ ਤੇ ਛੱਡਿਆ ਹੋਇਆ ਬੰਦਾ ਲਿਆਓ। ਕਿੱਥੇ ਕਿਹਦੀ ਜ਼ਿੰਮੇਵਾਰ ਤੇ ਛੱਡਿਆ? ਇਹ ਬੰਦਾ ਚੁਕਾਤਾ, ਇਹਨਾਂ ਦੀ ਵਜ੍ਹਾ ਨਾਲ ਇੱਥੋਂ ਬੰਦਾ ਨਿਕਲਿਆ, ਇਹਨਾਂ ਦੀ ਵਜ੍ਹਾ ਨਾਲ ਬੰਦਾ ਨਿਕਲਿਆ। ਮੈਂ ਤਿੰਨ ਬੱਚਿਆਂ ਦਾ ਮੇਰਾ ਖਰਚਾ ਦੇਣਗੇ? ਤੇ ਭਗਵੰਤ ਮਾਨ ਦਾ ਸਾਡੀ ਛੋੜਿਆ, ਪੈਸੇ ਲੈ ਲੈ ਕੇ ਖਰੀਦੇ ਜਾਂਦੇ, ਪੈਸੇ ਲੈ ਲੈ ਕੇ ਖਰੀਦੇ ਜਾਂਦੇ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਮੈਂ ਬਾਜੀ ਦੱਸੋ, ਮੈਂ ਕਿਹਦੇ ਵੱਲ ਜਾਵਾਂ? ਮੇਰੀ ਕੌਣ ਸੁਣਵਾਈ ਕਰੇ? ਕਹਿੰਦੇ ਆ ਮੈਡਮ ਹੁਣ ਅੱਗੇ ਇੱਕ ਆਂਦਾ, ਇੱਕ ਇਹਨਾਂ ਦੀ ਰਜ਼ਾਮੰਦੀ ਨਾਲ ਛੱਡਿਆ। ਮੈਂ ਜੇ ਪਰਚਾ ਦਿੱਤਾ, ਮੇਰੀ ਰਜ਼ਾਮੰਦੀ ਨਾਲ ਛੱਡਣਾ। ਕਹਿੰਦੀ ਮੈਡਮ ਮੈਨੂੰ ਧਮਕੀਆਂ ਦਿੰਦੀ ਗਾੜੀ ਉਹ। ਕਹਿੰਦੀ ਆ ਆਉਣਾ ਤੇ ਕੇਸ ਮੇਰੇ ਕੋਲ ਹੀ ਆ। ਕਿਵੇਂ, ਕੌਣ ਜ਼ਿੰਮੇਵਾਰ ਆ? ਮੈਨੂੰ ਦੱਸੋ ਕੌਣ ਜ਼ਿੰਮੇਵਾਰ ਵਾ? ਕੌਣ ਮੇਰੀ ਸੁਣਵਾਈ ਕਰੇ? ਆਓ ਮੇਰੇ ਨਾਲ ਸਰ ਅੰਦਰ ਜਾ ਕੇ ਪੁੱਛੀਏ ਉਹਨਾਂ ਨੂੰ ਵੀ ਦੱਸੋ ਤੁਸੀਂ ਬੰਦਾ ਕਿਹੜੀ ਤਵਾ ਨਾਲ ਛੱਡਿਆ ਜੇ। ਸਰ ਆਓ, ਆਓ ਪੁੱਛੋ ਉਹਨੂੰ, ਪੁੱਛੋ ਵੀ ਇਹ ਕਿਹੜੀ ਤਵਾ ਨਾਲ ਬੰਦਾ ਛੱਡਿਆ। ਕੋਈ ਕਿਹੜੀ ਬੰਦਾ ਇਹ ਉਹ ਸੋਫੇ ਤੇ ਬਿਠਾਇਆ ਨਾ, ਇਹਨਾਂ ਕੋਈ ਨਹੀਂ ਸੁਣਵਾਈ ਨਹੀਂ ਕੀਤੀ। ਐਸਐਸਪੀ ਦਾ ਮੈਂ ਪਰਚਾ ਦਿੱਤਾ, ਕੁਛ ਨਹੀਂ ਕੀਤਾ ਨਾ, ਕੁਛ ਨਹੀਂ ਕੀਤਾ ਨਾ। ਇਹਨਾਂ ਕੋਲ ਸੁਣਵਾਈ ਨਾ, 40,000 ਰੁਪਇਆ ਲੈ ਕੇ ਬੰਦਾ ਛੱਡ ਦਿੱਤਾ। ਮੇਰੀ ਲਾਈਫ ਖਰਾਬ ਹੋ ਗਈ, ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਕਿਹੜੀ ਜੇਲ੍ਹ ਵਾ ਜਿਹਦੇ ਵਿੱਚ ਬੰਦਾ ਬਹਿ ਕੇ ਫੋਨ ਚਲਾ ਸਕਦਾ? ਉਹਨਾਂ ਕੋਲ ਜੇਲ੍ਹ ਚ ਵੀ ਨਹੀਂ ਪਤਾ ਕੀ ਗੱਲ, ਉਹਨੇ ਅਪਰਾਧ ਨਹੀਂ ਕੀਤਾ ਦੂਸਰੀ ਮੈਰਿਜ ਕਰਕੇ ਤਿੰਨ ਬੱਚੇ ਛੱਡ ਕੇ, ਤਿੰਨ ਬੱਚੇ ਛੱਡ ਕੇ ਸਾਊਦੀ ਅਰਬ ਚ, ਉਹ ਤਾਂ ਉਹਨੇ ਸਾਰਿਆਂ ਨੇ ਵਿਆਹ ਕਰਾ ਲਿਆ। ਦੱਸੋ ਕਿੱਥੇ ਗਏ ਉੱਪਰ?
ਮੈਨੂੰ ਤਾਂ ਇਹ ਚਾਹੀਦਾ ਵਾ, ਮੈਂ ਤੇ ਬੰਦਾ ਦਿੱਤਾ।
ਤੂੰ ਚੰਗੀ ਭਲੀ ਰਿਸਪੈਕਟੇਬਲ ਲੇਡੀ ਹੈ, ਸਭ ਨਾਲ ਧਿਆਨ ਨਾਲ ਗੱਲ ਕਰ। ਤੈਨੂੰ
ਮੈਂ ਉਹਨੇ ਮੈਨੂੰ ਧਮਕੇ ਮਾਰ ਕੇ ਗਈ, ਕਹਿੰਦੀ ਕੇਸ ਤੁਹਾਡੇ ਕੋਲ ਆਉਣਾ ਵਾ, ਜਾ ਜੋ ਆਉਂਦਾ ਕਰ ਲਾ। ਕੀ ਮੈਂ ਕਰਾਂ?
ਓਏ ਗੱਲ ਤੇ ਸੁਣ।
ਮੈਂ ਤਾਂ ਤੁਹਾਡੀ ਗੋਲੀ ਖਾਣੀ, ਗੋਲੀ ਤਾਂ ਮਾਰ ਕੇ ਦੇਣੀ।
ਮੈਂ ਬੋਲਾਂ ਵਾ ਜਾਂ ਨਾ ਮੀਡੀਆ ਖਲੋਤਾ ਵਾ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀਆਂ? ਇੱਥੇ ਬਹਿ ਜਾ।
ਮੈਂ ਬਹਿਣਾ ਨਹੀਂ, ਮੈਨੂੰ ਉਹ ਬੰਦਾ ਇਸੇ ਵਕਤ ਚਾਹੀਦਾ। ਮੈਂ ਕੱਲ ਨੂੰ ਫੇਰ ਮੀਡੀਆ ਲੈ ਕੇ ਖੜੀ ਹੋਊਂਗੀ। ਮੇਰੇ ਕੱਲ
ਚੱਲ ਚੱਲ ਚੱਲ।
ਉਹ ਬੰਦਾ ਕਿਉਂ ਕਹਿ ਕੇ ਸੀ ਮੇਰਾ ਪਤਾ ਨਹੀਂ ਕੀ ਸੀ। ਨਹੀਂ, ਮੈਂ ਪੁੱਛ ਵੀ ਭਗਵੰਤ ਮਾਨ ਕੀ ਕਰਦਾ। ਮੇਰੇ ਪਰਚਾ ਨਹੀਂ ਕੱਟਿਆ ਨਾ, ਮੇਰਾ 493 ਦਾ ਕੇਸ ਬਣਦਾ ਸੀ, ਇਹਨੇ ਪਰਚਾ ਨਹੀਂ ਕੱਟਿਆ। ਐਸਐਸਪੀ ਨੇ ਸਾਰ ਦਰਖਾਸਤ ਦਿੱਤੀ ਮੇਰੀ
ਮਸਲਾ ਇਹ ਸੀ ਕਿ ਮੇਰੇ ਹਸਬੈਂਡ ਨੇ ਫੋਰਨ ਕੰਟਰੀ ਤੋਂ ਆ ਕੇ ਦੂਜੀ ਮੈਰਿਜ ਕਰਾ ਲਈ। ਮੇਰੇ ਤਿੰਨ ਬੱਚੇ ਆ ਤੇ ਮੈਂ ਐਸਐਸਪੀ ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ? ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਉਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲਾਈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ ਡੀਐਸਪੀ ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ, ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਆ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ। ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕੰਡ ਮੈਰਿਜ ਸੀ?
ਹਾਂਜੀ, ਸੈਕੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ, ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬਗਾਨਾ, ਦੋ ਬੱਚੀਆਂ ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ? ਹਾਂਜੀ, 40,000 ਰੁਪਇਆ ਲਿਆ ਇਹਨਾਂ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ ਸਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਤੁਹਾਨੂੰ ਜਿੱਥੇ ਤੁਹਾਨੂੰ ਪੈਸੇ ਕੱਟੇ ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਦੀ ਹਾਂ। ਨਹੀਂ, ਨਹੀਂ ਦਿੱਤਾ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਲਾਸਟ 'ਤੇ ਕਹਿੰਦਾ ਹੁਣ ਪਰਚਾ ਵੀ ਕੱਟਤਾ, ਹੁਣ ਤਾਂ ਚੱਲ ਖਰਚਾ ਬਣ ਜਾਂਦਾ। ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਇਹ ਲੇਡੀ ਸਰਬਜੀਤ ਕੌਰ ਹੈ ਜੀ, ਤੇ ਇਹਦੇ ਆਪਣੀ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ ਹਾਂ।